ਜਿਹੜਾ ਬੰਦਾ ਚਮਕੀਲੇ ਨੂੰ ਮੇਰੇ ਕੋਲ ਪਹਿਲੀ ਵਾਰੀ ਲੈ ਕੇ ਆਇਆ, ਉਹਨੂੰ ਸਟੇਜ ਤੇ ਸਤਿਕਾਰ ਦੇ ਨਾਲ ਲੈ ਕੇ ਆਓ। ਕੇਸਰ ਸਿੰਘ ਟਿੱਕੀ। ਲਓ ਹੁਣ ਇਹ ਦੱਸੂਗਾ ਵੀ ਮੈਂ ਕਿਵੇਂ ਲੈ ਕੇ ਆਇਆ ਸੀ। ਬਹੁਤ ਕੁਝ ਸੁਣਦੇ ਹੋ, ਪੜ੍ਹਦੇ ਹੋ, ਸੁਣੀਆਂ ਸੁਣਾਈਆਂ ਗੱਲਾਂ ਹੁੰਦੀਆਂ। ਇਹ ਤਾਂ ਸਵਾਦ ਉਦੋਂ ਹੀ ਆਉਂਦਾ ਜਦੋਂ ਬੇਗੀ ਦੇ ਉੱਤੇ ਬਾਦਸ਼ਾਹ ਡਿੱਗਦਾ ਆ ਕੇ, ਨਾਲੇ ਸੱਚਾਈ ਹੋਵੇ। ਇਹ ਮੈਂ ਚਾਹੁੰਦਾ ਮੁੰਡੇ ਕੰਮ ਕਰੋ, ਮਾਨ ਸਨਮਾਨ ਕਰੋ ਇੱਕ ਦੂਜੇ ਦੇ, ਵਜਾਓ ਵੀ ਤਾੜੀ। ਆਓ ਬੰਦਾ ਕਿਉਂ ਵੀ ਰੱਬ ਦੇ ਬੰਦਿਆ, ਵਾਹਿਗੁਰੂ ਨੂੰ ਯਾਦ ਕਰਕੇ ਦੱਸ, ਆਪਾਂ ਕਿੱਥੇ ਪਹਿਲੀ ਵਾਰੀ ਤੂੰ ਚਮਕੀਲੇ ਨੂੰ ਮੇਰੇ ਕੋਲ ਲਿਆਇਆ ਸੀ?
ਪਹਿਲੀ ਵਾਰੀ ਮਿਲਰਗੰਜ ਛੱਬੀ ਜਨਵਰੀ ਰਾਤ ਨੂੰ ਉੱਨੀ ਸੌ ਅਠੱਤਰ, ਛੱਬੀ ਜਨਵਰੀ ਨੂੰ Surinder Shinda, ਬੀਬਾ ਸੁਰਿੰਦਰ ਸੋਨੀਆ ਜੀ, ਸਵਰਲਤਾ ਸਰਜੀਤ ਮਾਧੋਪੁਰੀ, ਇਹਨਾਂ ਦੀ ਸਟੇਜ ਸੀਗੀ। ਉੱਥੇ ਰਾਤ ਨੂੰ ਦੋ ਵਜੇ ਮੈਨੂੰ ਟੱਕਰਿਆ ਉਹ। ਇਹ ਪਸ਼ੌਰੀ ਲਾਲ ਕੋ ਭਾਜੀ ਹੋਣੀ ਬੈਠੇ ਗੱਲਬਾਤ ਕਰਦੇ ਸੀ, ਅਸੀਂ ਦੋ ਬੰਦੇ ਪੈਗ ਲਾ ਰਹੇ ਸੀ। ਰਾਤ ਨੂੰ ਦੋ ਵਜੇ ਆਇਆ ਮੇਰੇ ਕੋਲ, ਕਹਿੰਦਾ ਭਾਜੀ ਤੁਸੀਂ ਸੁਰਿੰਦਰ ਛਿੰਦੇ ਨਾਲ ਢੋਲਕ ਵਜਾਉਂਦੇ ਆ? ਮੈਂ ਕਿਹਾ ਹਾਂ ਬਿਲਕੁਲ ਵਜਾਉਂਦਾ। ਕਹਿੰਦਾ ਜੇ ਤੁਸੀਂ ਮੈਨੂੰ ਉਹਦਾ ਸ਼ਾਗਿਰਦ ਪਾ ਲਓ। ਮੈਂ ਕਿਹਾ ਕਾਕਾ ਤੈਨੂੰ ਕੀ ਖੂਬੀ ਦਿਸੀ ਵਿੱਚ? ਕਹਿੰਦੇ ਮੈਨੂੰ ਗਾਉਂਦੇ ਬਹੁਤ ਅੱਛੇ ਲੱਗੇ ਆ, ਆਵਾਜ਼ ਬੜੀ ਅੱਛੀ ਲੱਗੀ ਆ। ਮੈਂ ਕਿਹਾ ਠੀਕ ਆ, ਕੋਈ ਗੱਲ ਨਹੀਂ। ਬਈ ਸਵੇਰੇ ਬੱਸ ਅੱਡੇ ਦੇ ਸਾਹਮਣੇ Surinder Shinda ਜੀ ਦਾ ਬੋਰਡ ਲੱਗਾ ਆ, ਥੱਲੇ ਪਿਰਥੀ ਚਾਹ ਵਾਲਾ ਬੈਠਾ ਆ, ਉਹਦੀ ਚਾਹ ਦੀ ਦੁਕਾਨ ਤੇ ਆ ਜਾਈ, ਉੱਥੇ ਛਿੰਦਾ ਜੀ ਦਸ ਗਿਆਰਾਂ ਵਜੇ ਬਾਰਾਂ ਵਜੇ ਆਉਣਗੇ ਤੇ ਮੈਂ ਤੇਰੀ ਉਹਨਾਂ ਦੀ ਝੋਲੀ 'ਚ ਪਾ ਦੂੰ ਤੈਨੂੰ। ਇਹ ਆਏ ਬਾਰਾਂ ਸਾਢੇ ਬਾਰਾਂ ਵਜੇ। ਮੈਂ ਉਹਦੇ ਕੋਲੋਂ ਇੱਕ ਗੀਤ ਪਹਿਲਾਂ ਸੁਣ ਚੁੱਕਿਆ ਸੀਗਾ, ਉਹ ਗੀਤ ਸੁਣਿਆ ਸੀ, ਇੱਕ ਮੁੱਠ ਹੋ ਜੋ ਛੜਿਓ, ਇੱਦਾਂ ਚੱਲਣਾ ਨਹੀਂ ਆਪਣਾ ਗੁਜ਼ਾਰਾ, ਤੀਵੀਆਂ ਨੇ ਹੋ ਕੇ ਇਕੱਠੀਆਂ ਬਈ ਕੱਲ ਢਾਲਿਆ ਛੜਾ ਕਰਤਾਰਾ। ਜਦੋਂ ਮੈਂ ਇਹ ਗੀਤ ਸੁਣਿਆ, ਮੈਂ ਪਿਰਥੀ ਨੂੰ ਕਿਹਾ, ਮੈਂ ਕਿਹਾ ਯਾਰ ਇੱਕ ਕੱਪ ਚਾਹ ਦਾ ਹੋਰ ਬਣਾ ਮੁੰਡੇ ਵਾਸਤੇ। ਜਾਨੂੰ Surinder Shinda ਜੀ ਭਾਜੀ ਹੁਣੀ ਆ ਗਏ। ਮੈਂ ਇਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਵੀ ਭਾਜੀ ਆਹ ਮੁੰਡਾ ਤੁਹਾਡਾ ਮੈਂ ਸ਼ਾਗਿਰਦ ਪਾਉਣਾ। ਇਹਨਾਂ ਨੇ ਚਮਕੀਲੇ ਨੂੰ ਬੁੱਕਲ ਦੇ ਵਿੱਚ ਲੈ ਕੇ ਕਹਿੰਦੇ ਕਾਕਾ ਤੂੰ ਮੇਰਾ ਸ਼ਾਗਿਰਦ ਵੀ ਆ ਤੇ ਮੇਰਾ ਛੋਟਾ ਭਰਾ ਵੀ ਆ, ਬਈ ਟਿੱਕੀ ਇੱਥੇ ਰਹਿੰਦਾ ਆ, ਤੂੰ ਟਿੱਕੀ ਦੇ ਨਾਲ ਰਿਹਾ ਕਰ, ਟਿੱਕੀ ਤੈਨੂੰ ਸਾਰਾ ਕੁਝ ਸਮਝਾ ਦੂੰ। ਠੀਕ ਆ ਜੀ। ਉਹ ਮੇਰੇ ਕੋਲ ਰਹਿਣ ਲੱਗ ਪਏ। Surinder Shinda ਜੀ ਦੇ ਬੱਸ ਪਾਇਆ ਮੈਂ। ਮੈਂ ਇੱਕ ਦਿਨ ਦੇਖਿਆ ਲਾਲ ਰੀਬਨ ਦੋ ਇੱਟਾਂ ਚਮਕੀਲੇ ਦੇ ਗੁੱਟ ਨੂੰ ਬੰਨ੍ਹ ਕੇ Surinder Shinda ਜੀ ਉਹਦਾ ਬਾਜੇ ਤੇ ਰਿਆਜ਼ ਕਰਾ ਰਹੇ ਨੇ। ਮੈਂ Surinder Shinda ਜੀ ਨੂੰ ਇਹਨਾਂ ਨੂੰ ਸ਼੍ਰੋਮਣੀ ਗਵੱਈਏ ਦੀ ਅਵਾਰਡ ਮਿਲਿਆ। ਮੈਂ ਇਹਨਾਂ ਨੂੰ ਸਮਝਦਾ ਆ ਹਰਫਨ ਮੌਲਾ ਕਲਾਕਾਰ। ਹਰਫਨ ਮੌਲਾ ਕਲਾਕਾਰ ਦਾ ਮਤਲਬ ਜਿਹੜੀ ਚੀਜ਼ ਨੂੰ ਵੀ ਇਹ ਹੱਥ ਪਾਉਂਦੇ ਆ, ਉੱਥੇ ਖਰਾ ਉਤਰਦੇ ਨੇ। ਮੈਂ thank you, ਬਹੁਤ ਬਹੁਤ ਮਿਹਰਬਾਨੀ। ਮੈਂ ਫੇਰ ਬੇਨਤੀ ਕਰਦਾ ਵੀ ਇੱਦਾਂ ਦੇ ਸੁਰੀਲੇ ਬੰਦੇ ਦੇ ਜਦੋਂ ਸ਼ਾਗਿਰਦ ਪਾਓਗੇ ਨਾ ਤੁਸੀਂ, ਤੇ ਦੁਨੀਆ ਦੇ ਵਿੱਚ ਨਾਂ ਵੀ ਖੱਟੋਗੇ, ਪੈਸਾ ਵੀ ਕਮਾਓਗੇ ਤੇ ਉਸਤਾਦ ਦਾ ਨਾਂ ਵੀ ਬਣਾਓਗੇ।
ਵਾਹ ਵੀ ਵਾਹ, ਜਿਉਂਦਾ ਰਹੇ।